Harjinder Singh Dhami ਮੁੜ ਬਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ। ਧਾਮੀ ਨੂੰ ਪਈਆਂ 104 ਵੋਟਾਂ, ਜਦਕਿ Bibi jagir kaur ਨੂੰ ਮਿਲੀਆਂ 42 ਵੋਟਾਂ। ਜਿੱਤਣ ਤੋਂ ਬਾਅਦ ਧਾਮੀ ਨੇ ਸਰਕਾਰਾਂ ਤੇ ਲਾਏ ਇਲਜ਼ਾਮ, ਕਿਹਾ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਆਏ ਫੋਨ, ਮੈਂਬਰਾਂ ਨੂੰ ਦਿੱਤਾ ਗਿਆ ਲਾਲਚ। ਚੋਣ 'ਚ ਹੋਈ ਹਾਰ ਤੋਂ ਬਾਅਦ ਬੋਲੇ Bibi jagir kaur, ਕਿਹਾ ਲਿਫਾਫਾ ਖੁਲਵਾਉਣਾ ਅਤੇ ਚੋਣ ਕਰਵਾਉਣਾ ਸਾਡੀ ਜਿੱਤ ਹੈ। ਅਕਾਲੀ ਦਲ ਦੇ ਅੰਦਰ ਕੁਝ ਗੱਦਾਰ ਨੇ ਜੋ ਬਖਸ਼ੇ ਨਹੀਂ ਜਾਣਗੇ। Sukhbir Singh Badal ਨੇ SGPC ਪ੍ਰਧਾਨ ਬਣਨ ਤੇ Harjinder Singh Dhami ਨੂੰ ਦਿੱਤੀ ਵਧਾਈ। ਫੇਸਬੁੱਕ ਤੇ ਪੋਸਟ ਪਾ ਕੇ ਦਿੱਤੀਆਂ ਮੁਬਾਰਕਾਂ, ਕਿਹਾ ਕੌਮ ਨੂੰ ਤੋੜਨ ਵਾਲਿਆਂ ਨੂੰ ਮਿਲੀ ਹਾਰ। SGPC ਨਤੀਜਿਆਂ ਨੂੰ ਲੈ ਕੇ ਬੋਲੇ ਦਾਦੂਵਾਲ, ਕਿਹਾ ਇਸ ਜਿੱਤ ਦਾ ਜਸ਼ਨ ਨਾ ਮਨਾਵੇ ਅਕਾਲੀ ਦਲ, ਇਹ ਸੋਚੇ ਕਿ ਹੋਰ ਵੀ ਮੈਂਬਰ ਕਿਉਂ ਹੋ ਗਏ ਬਾਗੀ। ਹੁਸ਼ਿਆਰਪੁਰ 'ਚ Harjinder Singh Dhami ਦੇ ਘਰ ਲੱਗੀਆਂ ਰੌਣਕਾਂ, ਪਰਿਵਾਰਕ ਮੈਂਬਰਾਂ ਨੇ ਲੱਡੂ ਵੰਡ ਕੇ ਇੱਕ ਦੂਜੇ ਦਾ ਕਰਵਾਇਆ ਮੂੰਹ ਮਿੱਠਾ। ਪਤਨੀ ਨੇ ਕਿਹਾ ਧਾਮੀ ਦਾ ਦੂਜੀ ਵਾਰ SGPC ਪ੍ਰਧਾਨ ਬਣਨਾ ਮਾਣ ਵਾਲੀ ਗੱਲ। ਜਨਰਲ ਇਜਲਾਸ, ਸ਼੍ਰੋਮਣੀ ਕਮੇਟੀ ਵੱਲੋਂ ਯੂਨੀਫਾਰਮ ਸਿਵਲ ਕੋਡ ਦਾ ਵਿਰੋਧ, ਕਿਹਾ ਦੇਸ਼ ਦੇ ਹਿੱਤ 'ਚ ਨਹੀਂ ਹੈ ਇਹ ਯੂਨੀਫਾਰਮ ਸਿਵਲ ਕੋਡ, ਭਾਜਪਾ ਨੇ ਇਸ ਨੂੰ ਲਾਗੂ ਕਰਨ ਦਾ ਕੀਤਾ ਹੈ ਵਾਅਦਾ। ਬਠਿੰਡਾ ਵਿਜੀਲੈਂਸ ਨੇ ਕੀਤੀ ਵੱਡੀ ਕਾਰਵਾਈ, ਨੇਹੀਆਂ ਵਾਲਾ ਥਾਣੇ ਦੇ ਐਸਐਚਓ ਨੂੰ ਲਿਆ ਹਿਰਾਸਤ 'ਚ, 50,000 ਰੁਪਏ ਦੀ ਰਿਸ਼ਵਤ ਲੈਣ ਦਾ ਇਲਜ਼ਾਮ। ਗੁਰਦਾਸਪੁਰ ਦੇ ਪਿੰਡ ਬਖਤਪੁਰ 'ਚ ਦੋ ਧਿਰਾਂ ਵਿਚਾਲੇ ਹੋਈ ਖੂਨੀ ਝੜਪ, ਇੱਕ ਦੂਜੇ ਤੇ ਕੀਤਾ ਹਮਲਾ, ਤਿੰਨ ਵਿਅਕਤੀ ਹੋਏ ਜ਼ਖਮੀ। ਸਰਕਾਰੀ ਕਣਕ ਦੀ ਘੱਟ ਵੰਡ ਨੂੰ ਲੈ ਕੇ ਹੋਇਆ ਸੀ ਵਿਵਾਦ। ਗੜਸ਼ੰਕਰ ਦੇ ਪੰਡੌਰੀ 'ਚ ਲੋਕਾਂ ਨੇ ਚੋਰਾਂ ਨੂੰ ਮੌਕੇ ਤੋਂ ਕਾਬੂ ਕਰ ਕੀਤੀ ਕੁੱਟਮਾਰ। ਮੰਦਿਰ 'ਚੋਂ ਗੋਲਕ ਚੋਰੀ ਕਰਕੇ ਲਿਜਾ ਰਹੇ ਸਨ ਚੋਰ, ਲੋਕਾਂ ਨੇ ਗੋਲਕ ਤੋੜਿਆ, ਕੀਤਾ ਕਾਬੂ। ਜਲਾਲਾਬਾਦ ਦੀ ਸਬਜ਼ੀ ਮੰਡੀ 'ਚ ਹੋਈ ਲੜਾਈ, ਕੁਝ ਬਦਮਾਸ਼ਾਂ ਨੇ ਹਥਿਆਰ ਨਾਲ ਦੁਕਾਨਦਾਰ ਤੇ ਕੀਤਾ ਹਮਲਾ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਇਆ ਸੀ ਵਿਵਾਦ। ਜਲੰਧਰ 'ਚ ਗੁਰਾਇਆ ਨੇੜੇ ਨੈਸ਼ਨਲ ਹਾਈਵੇ ਤੇ ਸੜਕ ਹਾਦਸਾ, ਸਰੀਏ ਨਾਲ ਭਰੇ ਟਰੱਕ 'ਚ ਟਕਰਾਈ ਪਿੱਛੇ ਆ ਰਹੀ ਤੇਜ਼ ਰਫ਼ਤਾਰ ਕਾਰ, ਪੰਜ ਲੋਕ ਹੋਏ ਜ਼ਖਮੀ। ਫਾਜ਼ਿਲਕਾ 'ਚ ਟਰਾਲੇ ਦੀ ਚਪੇਟ 'ਚ ਆਉਣ ਵਾਲਾ ਕਿਸਾਨ ਦੀ ਮੌਤ, ਦਾਣਾ ਮੰਡੀ ਝੋਨਾ ਵੇਚ ਕੇ ਘਰ ਜਾ ਰਿਹਾ ਸੀ ਮ੍ਰਿਤਕ। ਇਲਾਜ ਲਈ ਹਸਪਤਾਲ ਲਿਜਾਏ ਗਏ ਕਿਸਾਨ ਨੂੰ ਡਾਕਟਰਾਂ ਨੇ ਐਲਾਨਿਆ ਮ੍ਰਿਤਕ। ਜਲੰਧਰ 'ਚ ਪੁਲਿਸ ਕਰਮਚਾਰੀ ਨੇ ਜਾਨ ਤੇ ਖੇਡ ਕੇ ਬਚਾਇਆ ਸ਼ਖਸ, ਟ੍ਰੇਨ ਤੇ ਚੜ੍ਹਨ ਲੱਗਿਆ ਤਿਲਕਿਆ ਸੀ ਸ਼ਖਸ, ਨਾਲ ਹੀ ਘਿਸਟਦਾ ਹੋਇਆ ਗਿਆ ਕਾਫੀ ਅੱਗੇ। ਬਟਾਲਾ ਦੇ ਫੋਕਲ ਪੁਆਇੰਟ ਤੇ 26 ਸਾਲਾ ਨੌਜਵਾਨ ਦੀ ਮਿਲੀ ਲਾਸ਼, ਨੇੜਿਓਂ ਮਿਲਿਆ ਨਸ਼ੇ ਦਾ ਸਮਾਨ, ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋਣ ਦਾ ਸ਼ੱਕ। ਲੱਖਾਂ ਰੁਪਏ ਦੀ ਠੱਗੀ ਦੇ ਮਾਮਲੇ 'ਚ ਗੜਸ਼ੰਕਰ ਦੇ ਪਿੰਡ ਚੌੜਾ ਦਾ ਬਾਬਾ ਦਿਲਬਰ ਸਿੰਘ ਆਇਆ ਮੀਡੀਆ ਸਾਹਮਣੇ, ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਦੱਸਿਆ ਬੇਬੁਨਿਆਦ, ਕਿਹਾ ਮੇਰੇ ਤੇ ਇਲਜ਼ਾਮ ਲਾਉਣ ਵਾਲਾ ਪਰਿਵਾਰ ਕਰਦਾ ਹੈ ਮਾਨਸਿਕ ਤੌਰ ਤੇ ਪਰੇਸ਼ਾਨ।
ਫਰੀਦਾਬਾਦ ਦੇ ਸੈਕਟਰ 7 ਚੋਂ ਇੱਕ ਮਹਿਲਾ ਦੀ ਮਿਲੀ ਲਾਸ਼, ਬਲਾਤਕਾਰ ਤੋਂ ਬਾਅਦ ਕਤਲ ਦਾ ਖਦਸ਼ਾ। ਪੁਲਿਸ ਮੁਤਾਬਕ ਮਹਿਲਾ ਦੇ ਸਿਰ ਤੇ ਮਿਲੇ ਸੱਟ ਦੇ ਨਿਸ਼ਾਨ। ਪਲਵਲ ਦੇ ਹੋਡਲ 'ਚ ਬਦਮਾਸ਼ਾਂ ਨੇ ਟੋਲ ਪਲਾਜ਼ਾ 'ਚੋਂ 20,000 ਰੁਪਏ ਦੀ ਲੁੱਟੀ ਨਕਦੀ, ਫਾਇਰਿੰਗ ਕਰਕੇ 20 ਮਿੰਟ ਤੱਕ ਮੁਫਤ ਚਲਾਇਆ ਟੋਲ। ਮੈਨੇਜਰ ਦੀ ਸ਼ਿਕਾਇਤ ਤੇ ਪੁਲਿਸ ਨੇ ਦਰਜ ਕੀਤਾ ਕੇਸ। ਰਾਮਪੁਰਾ ਫੁੱਲ ਸਿਵਲ ਹਸਪਤਾਲ ਦੇ ਬਾਹਰੋਂ ਬਾਈਕ ਚੋਰੀ, ਦਵਾਈ ਲੈਣ ਆਇਆ ਸੀ ਪੀੜਤ ਸ਼ਖਸ, ਪੁਲਿਸ ਤੋਂ ਕੀਤੀ ਚੋਰ ਨੂੰ ਕਾਬੂ ਕਰਨ ਦੀ ਮੰਗ। ਰਾਜਪੁਰਾ 'ਚ ਆਵਾਰਾ ਪਸ਼ੂਆਂ ਤੋਂ ਪਰੇਸ਼ਾਨ ਹੋਏ ਲੋਕ, ਕਿਹਾ ਹਮੇਸ਼ਾ ਬਣਿਆ ਰਹਿੰਦਾ ਹੈ ਹਾਦਸਿਆਂ ਦਾ ਡਰ, ਪ੍ਰਸ਼ਾਸਨ ਤੇ ਸੁਣਵਾਈ ਨਾ ਕਰਨ ਦੇ ਲਾਏ ਇਲਜ਼ਾਮ। ਪਟਿਆਲਾ ਦੇ ਪਿੰਡ ਕਲਰ ਭੈਣੀ 'ਚ ਕਿਸਾਨਾਂ ਨੇ ਬੰਦੀ ਬਣਾਏ ਬਿਜਲੀ ਬੋਰਡ ਦੇ ਕਰਮਚਾਰੀ, ਕਿਹਾ ਬਿਜਲੀ ਵਿਭਾਗ ਨੇ ਜਾਅਲੀ ਦੱਸ ਕੇ ਉਤਾਰਿਆ ਇੱਕ ਕਿਸਾਨ ਦਾ ਟਰਾਂਸਫਾਰਮਰ, ਕਿਸਾਨਾਂ ਨੇ ਮੁੜ ਟਰਾਂਸਫਾਰਮਰ ਲਗਾਉਣ ਦੀ ਕੀਤੀ ਮੰਗ। ਨੰਗਲ ਦੇ ਪਿੰਡ ਪਲਾਂਚ ਸਵਾ ਨਦੀ 'ਚ ਲੋਕਾਂ ਨੇ ਲਾਇਆ ਧਰਨਾ, ਨਦੀ 'ਚ ਹੋ ਰਹੀ ਨਾਜਾਇਜ਼ ਮਾਈਨਿੰਗ ਨੂੰ ਰੋਕਣ ਦੀ ਮੰਗ। ਪ੍ਰਸ਼ਾਸਨ ਦੀ ਟੀਮ ਨੇ ਪੰਚਾਇਤ ਨਾਲ ਕੀਤੀ ਗੱਲਬਾਤ, ਪਰ ਨਹੀਂ ਨਿਕਲ ਸਕਿਆ ਕੋਈ ਨਤੀਜਾ। ਲੰਬੀ 'ਚ ਕੋਈ ਪੱਕੀ ਮੰਡੀ ਨਾ ਹੋਣ ਕਾਰਨ ਆੜ੍ਹਤੀਆਂ ਤੇ ਕਿਸਾਨ ਹੋ ਰਹੇ ਪਰੇਸ਼ਾਨ। ਪ੍ਰਸ਼ਾਸਨ ਵੱਲੋਂ ਮੰਡੀ ਲਈ ਨਿਰਧਾਰਿਤ ਨਹੀਂ ਕੀਤੀ ਗਈ ਜ਼ਮੀਨ, ਆੜ੍ਹਤੀਆਂ ਨੇ ਮਾਰਕੀਟ ਕਮੇਟੀ ਤੇ ਵੀ ਚੁੱਕੇ ਸਵਾਲ। ਫਿਰੋਜ਼ਪੁਰ 'ਚ ਸ਼ਹੀਦ ਭਗਤ ਸਿੰਘ ਟੈਕਨੀਕਲ ਯੂਨੀਵਰਸਿਟੀ ਪਹੁੰਚੇ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ, ਪ੍ਰਾਇਮਰੀ ਸਕੂਲ ਖੇਡਾਂ ਦਾ ਕੀਤਾ ਉਦਘਾਟਨ, ਕਿਹਾ ਬੱਚਿਆਂ ਨੂੰ ਵੱਧ ਚੜ੍ਹ ਕੇ ਲੈਣਾ ਚਾਹੀਦਾ ਹੈ ਖੇਡਾਂ 'ਚ ਹਿੱਸਾ। ਤਲਵੰਡੀ ਸਾਬੋ ਦੇ ਪਿੰਡ ਨੱਚ ਕਿਸਾਨਾਂ ਨੇ ਬੰਦੀ ਬਣਾਇਆ ਪਨਗ੍ਰੇਨ ਏਜੰਸੀ ਦਾ ਇੰਸਪੈਕਟਰ, ਝੋਨੇ 'ਚ ਕਾਟ ਲਗਾਉਣ ਕਾਰਨ ਭੜਕੇ ਕਿਸਾਨ, ਇੰਸਪੈਕਟਰ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ। ਕਰਨਾਲ 'ਚ ਪਈਆਂ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ, 95 ਸਾਲਾਂ ਦੀ ਬਜ਼ੁਰਗ ਮਹਿਲਾ ਨੇ ਵੀ ਪਾਈ ਵੋਟ, ਮਾਂ ਨੂੰ ਗੋਦ 'ਚ ਲੈ ਕੇ VOTING centre ਆਇਆ ਇੱਕ ਵਿਅਕਤੀ। ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਐਸ ਕਰੁਣਾ ਰਾਜੂ ਨੇ ਮੋਹਾਲੀ 'ਚ ਕੱਢੀ ਸਾਈਕਲ ਰੈਲੀ, ਡੀਸੀ ਅਤੇ ਐਸਐਸਪੀ ਵੀ ਹੋਏ ਸ਼ਾਮਲ, ਨੌਜਵਾਨਾਂ ਨੂੰ ਵੋਟਰ ਕਾਰਡ ਬਣਾਉਣ ਲਈ ਕੀਤਾ ਜਾਗਰੂਕ। ਮੋਗਾ 'ਚ ਲਗਾਇਆ ਗਿਆ ਮੁਫਤ ਕਾਨੂੰਨੀ ਸਹਾਇਤਾ ਕੈਂਪ, ਸੈਸ਼ਨ ਜੱਜ ਨੇ ਲੋਕਾਂ ਨੂੰ ਅਧਿਕਾਰਾਂ ਬਾਰੇ ਕੀਤਾ ਜਾਗਰੂਕ, ਕਰੀਬ 500 ਸ਼ਿਕਾਇਤਾਂ ਦਾ ਮੌਕੇ ਤੇ ਹੋਇਆ ਨਿਪਟਾਰਾ। ਪਟਿਆਲਾ 'ਚ ਵਿਛੀ ਧੂਏ ਦੀ ਚਿੱਟੀ ਚਾਦਰ, ਆਉਣ ਜਾਣ ਵਾਲੇ ਲੋਕਾਂ ਨੂੰ ਹੋਈ ਪਰੇਸ਼ਾਨੀ, ਸਾਹ ਲੈਣ 'ਚ ਵੀ ਆ ਰਹੀ ਦਿੱਕਤ। ਪ੍ਰਕਾਸ਼ ਪੁਰਬ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਦੇ ਇੱਕ ਸਕੂਲ 'ਚ ਕਰਵਾਇਆ ਗਿਆ ਧਾਰਮਿਕ ਸਮਾਗਮ। ਪੰਜਾਬ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਬੀਰਦਵਿੰਦਰ ਸਿੰਘ ਨੇ ਕੀਤੀ ਸ਼ਿਰਕਤ, ਸਕੂਲ ਨੂੰ ਹਰ ਸੰਭਵ ਮਦਦ ਦੇਣ ਦਾ ਦਿੱਤਾ ਭਰੋਸਾ। ਨਿਹੰਗਾਂ ਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੱਢਿਆ ਮਹੱਲਾ। ਸੁਲਤਾਨਪੁਰ ਲੋਧੀ 'ਚ ਵਿਖਾਏ ਹੈਰਾਨ ਕਰ ਦੇਣ ਵਾਲੇ ਕਰਤੱਬ, ਮਹੱਲੇ 'ਚ ਹਾਥੀ ਘੋੜੇ ਰਹੇ ਖਿੱਚ ਦਾ ਕੇਂਦਰ। ਜਸਟਿਸ DY Chandrachud ਬਣੇ ਦੇਸ਼ ਦੇ 50ਵੇਂ ਚੀਫ ਜਸਟਿਸ, ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਚੁਕਵਾਈ ਸਹੁੰ, 2 ਸਾਲ ਚੀਫ ਜਸਟਿਸ ਵਜੋਂ ਨਿਭਾਉਣਗੇ ਸੇਵਾਵਾਂ।
ਕੌਮਾਂਤਰੀ ਕਿਕ ਬਾਕਸਿੰਗ ਚੈਂਪੀਅਨਸ਼ਿਪ 'ਚ ਸੁਨਾਮ ਦੇ ਖਿਡਾਰੀਆਂ ਦਾ ਸ਼ਾਨਦਾਰ ਪ੍ਰਦਰਸ਼ਨ, 3 ਗੋਲਡ ਅਤੇ 1 ਸਿਲਵਰ ਮੈਡਲ ਜਿੱਤਿਆ। ਦਿੱਲੀ 'ਚ ਹੋਏ ਸੀ ਮੁਕਾਬਲੇ, ਘਰ ਵਾਪਸੀ ਤੇ ਹੋਇਆ ਸ਼ਾਨਦਾਰ ਸਵਾਗਤ। ਨਿਊਜ਼ੀਲੈਂਡ ਨੂੰ ਹਰਾ ਕੇ T20 world cup ਦੇ ਫਾਈਨਲ 'ਚ ਪਹੁੰਚਿਆ ਪਾਕਿਸਤਾਨ, 153 ਦੌੜਾਂ ਦਾ ਮਿਲਿਆ ਸੀ ਟੀਚਾ, 19.1 ਓਵਰ 'ਚ 7 ਵਿਕਟਾਂ ਨਾਲ ਦਰਜ ਕੀਤੀ ਜਿੱਤ। T20 ਵਿਸ਼ਵ ਕੱਪ ਦੇ ਦੂਜੇ ਸੈਮੀਫਾਈਨਲ 'ਚ ਵੀਰਵਾਰ ਨੂੰ ਭਾਰਤ ਦਾ ਮੁਕਾਬਲਾ ਇੰਗਲੈਂਡ ਦੇ ਨਾਲ। 6 ਸਾਲ ਬਾਅਦ ਇਸ ਟੂਰਨਾਮੈਂਟ ਦੇ ਸੈਮੀਫਾਈਨਲ 'ਚ ਪਹੁੰਚੀ ਟੀਮ ਇੰਡੀਆ। 2007 'ਚ ਧੋਨੀ ਦੀ ਅਗਵਾਈ 'ਚ ਜਿੱਤਿਆ ਸੀ ਵਰਲਡ ਕੱਪ। ਐਡਵਾਂਸ ਟੈਕਸ ਭਰ ਕੇ ਚਰਚਾ 'ਚ ਆਏ ਕ੍ਰਿਕਟਰ ਮਹਿੰਦਰ ਸਿੰਘ ਧੋਨੀ, 17 ਕਰੋੜ ਰੁਪਏ ਕਰਵਾਏ ਜਮ੍ਹਾਂ। ਝਾਰਖੰਡ 'ਚ ਸਭ ਤੋਂ ਵੱਡੇ ਕਰਦਾਤਾ ਬਣੇ ਧੋਨੀ।